ਹਾਂਜੀ ਦੋਸਤੋ, ਮਹਿਫਲ ਦੇ ਵਿੱਚ ਆਪ ਸਭ ਦਾ ਸਵਾਗਤ ਹੈ ਤੇ ਮੈਂ ਤੁਹਾਡਾ ਦੋਸਤ ਜਸਕਰਨ। ਆਪਾਂ ਪੰਜਾਬੀ ਦੇ ਬਹੁਤ ਹੀ ਮਸ਼ਹੂਰ ਨਾਵਲਕਾਰ ਗੁਰਦਿਆਲ ਸਿੰਘ ਦੁਆਰਾ ਲਿਖਿਆ ਇੱਕ ਬਹੁਤ ਹੀ ਪ੍ਰਸਿੱਧ ਨਾਵਲ ਮੜ੍ਹੀ ਦਾ ਦੀਵਾ ਤੁਹਾਡੇ ਨਾਲ ਲੈ ਕੇ ਹਾਜ਼ਰ ਹੁੰਦੇ ਹਾਂ, ਜਿਸ ਦੇ ਤਿੰਨ ਭਾਗ ਆਪਾਂ ਆਪਣੇ ਚੈਨਲ ਤੇ ਅਪਲੋਡ ਕਰ ਚੁੱਕੇ ਹਾਂ, ਜਿਨ੍ਹਾਂ ਨੂੰ ਤੁਸੀਂ ਉੱਥੇ ਜਾ ਕੇ ਸੁਣ ਸਕਦੇ ਹੋ। ਪਿਛਲੇ ਭਾਗ ਦਾ ਲਿੰਕ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਚੁੱਕੇ ਹਾਂ, ਪਿਛਲਾ ਭਾਗ ਤੁਸੀਂ ਉੱਥੇ ਜਾ ਕੇ ਸੁਣ ਸਕਦੇ ਹੋ। ਅੱਜ ਆਪਾਂ ਤੁਹਾਡੇ ਨਾਲ ਆਪਣੇ ਨਾਵਲ ਦਾ ਭਾਗ 4 ਲੈ ਕੇ ਹਾਜ਼ਰ ਹੋਏ ਹਾਂ। ਜਗਸੀਰ ਨੇ ਆਪਣੇ ਖੇਤ ਨੂੰ ਚੰਗੀ ਤਰ੍ਹਾਂ ਦੂਰ ਤੀਰ ਕੇ ਸੁਹਾਗ ਕੇ ਬੀਜਿਆ। ਉਸ ਕੋਈ ਮੋਟਾ ਡਲਾ ਜਾਂ ਖੱਬਲ ਦੀ ਤਿੜ ਨਹੀਂ ਸੀ ਰਹਿਣ ਦਿੱਤੀ। ਜਦੋਂ ਕਣਕ ਉੱਗਰੀ ਤਾਂ ਸਾਰਾ ਖੇਤ ਸੱਜਰੀ ਰੰਗੀ ਹਰੀ ਚੁੰਨੀ ਵਾਂਗ ਦਿਸਣ ਲੱਗ ਪਿਆ। ਇੱਕ ਦਿਨ ਜਦੋਂ ਜਗਸੀਰ ਤੇ ਭੰਤਾ ਇਕੱਠੇ ਖਾਲ ਸੰਵਾਰਨ ਗਏ ਤਾਂ ਜਗਸੀਰ ਕੇ ਕਿਆਰਾਂ ਦਾ ਜੰਮ ਵੇਖ ਕੇ ਭੰਤੇ ਨੂੰ ਅੱਗ ਲੱਗ ਗਈ। ਨਾਲ ਦੇ ਉਸ ਦੇ ਆਪਣੇ ਵਾਹੇ ਬੀਜੇ ਕਿਆਰਾਂ ਵੱਲ ਵੇਖ ਕੇ ਉਹਦੀ ਈਰਖਾ ਹੋਰ ਵੀ ਭੜਕ ਪਈ। ਇਹਨਾਂ ਕਿਆਰਿਆਂ ਵਿੱਚ ਥਾਂ-ਥਾਂ ਕੋਹੜੀ ਦੇ ਪਿੰਡੇ ਵਾਂਗ ਧੋੜੀਆਂ ਪਈਆਂ ਹੋਈਆਂ ਸਨ। ਜਗਸੀਰ ਦਾ ਇਸ ਗੱਲ ਵਿੱਚ ਭਾਵੇਂ ਕੋਈ ਦੋਸ਼ ਨਹੀਂ ਸੀ। ਨਾਲ ਦੇ ਕਿਆਰੇ ਭੰਤੇ ਤੇ ਉਹਦੇ ਛੋਟੇ ਭਰਾ ਨੇ ਬੀਜੇ ਸਨ, ਪਰ ਫੇਰ ਵੀ ਉਹਨੂੰ ਗੁੱਸਾ ਜਗਸੀਰ ਉੱਤੇ ਹੀ ਆ ਰਿਹਾ ਸੀ। ਜਗਸੀਰ ਨੇ ਖੇਤ ਆਉਂਦਿਆਂ ਹੀ ਟਾਹਲੀ ਕੋਲ ਵੱਟ ਤੇ ਖੜੋ ਕੇ ਆਪਣੇ ਕਿਆਰਿਆਂ ਤੇ ਨਿਗਾਹ ਮਾਰੀ। ਉਹਦੀਆਂ ਅੱਖਾਂ ਠੰਡੀਆਂ-ਠੰਡੀਆਂ ਹੋ ਗਈਆਂ। ਦੂਰ ਤੱਕ ਖਿੱਲਰੇ ਖੇਤਾਂ ਦੀ ਗੁੱਠ ਉੱਤੇ ਉਹਦਾ ਕਿਆਰਾ ਉਹਨੂੰ ਹਰੀ ਚੁੰਨੀ ਦੇ ਲੜ ਉੱਤੇ ਰੀਝ ਲਾ ਕੇ ਕੱਢੀ ਬੂਟੀ ਵਾਂਗ ਲੱਗਦਾ ਸੀ। ਉਹ ਖਾਸਾ ਚਿਰ ਟਸਰੀ ਦੇ ਬੰਬਲਾਂ ਵਾਂਗ ਝੂਲਦੇ ਨਿੱਕੇ-ਨਿੱਕੇ ਬੂਟਿਆਂ ਨੂੰ ਵੇਂਹਦਾ ਰਿਹਾ। ਹਰ ਬੂਟੇ ਦੀਆਂ ਤੂਈਆਂ ਉਹਨੂੰ ਆਪਣੇ ਸਰੀਰ ਦੇ ਰੋਮਾਂ ਵਰਗੀਆਂ ਜਾਪਦੀਆਂ ਸਨ। ਉਹਦੀਆਂ ਅੱਖਾਂ ਵਿੱਚ ਇੱਕ ਓਪਰਾ ਨਸ਼ਾ ਤੇ ਅੰਗਾਂ ਵਿੱਚ ਸੁਆਦ ਸੀ, ਪਰ ਉਹ ਇੰਜ ਖੜੋਤਾ ਭੰਤੇ ਨੂੰ ਬੜਾ ਭੈੜਾ ਲੱਗਿਆ। ਆ ਹੁਣ ਠੰਡੇ ਠੰਡੇ ਝੁੱਟੀ ਲਾ ਲਈਏ, ਬਥੇਰੀ ਹੋਊਗੀ। ਐਂ ਵੇਖੇ ਤੋਂ ਇਹਨੂੰ ਕੋਈ ਲਾਲ ਨਹੀਂ ਲੱਗਣ ਲੱਗੇ, ਲੱਗਣਗੇ ਤਾਂ ਕਣਕ ਦੇ ਦਾਣੇ ਹੀ। ਜਗਸੀਰ ਦਾ ਜਿਵੇਂ ਸੁਪਨਾ ਟੁੱਟ ਗਿਆ। ਉਹ ਚੁੱਪ ਕਰਕੇ ਭੰਤੇ ਦੇ ਮਗਰ ਮਗਰ ਤੁਰ ਪਿਆ ਤੇ ਦੋਵੇਂ ਖਾਲ ਸਵਾਰਨ ਜਾ ਲੱਗੇ। ਫੇਰ ਅਗਲੀ ਰਾਤ ਜਗਸੀਰ ਤੇ ਭੰਤਾ ਰਾਤ ਨੂੰ ਜਦੋਂ ਪਾਣੀ ਲਾਉਣ ਆਏ ਤਾਂ ਜਗਸੀਰ ਨੇ ਪਾਣੀ ਵੱਢਣ ਤੋਂ ਬਿੰਦ ਕੁ ਪਹਿਲਾਂ ਆਪਣੇ ਖੇਤ ਵੱਲ ਸੈਨਤ ਕਰਕੇ ਆਖਿਆ, ਪਹਿਲਾਂ ਇਹਦਾ ਹੀ ਕੰਮ ਮੁਕਾ ਲੈਂਦੇ, ਇਹ ਭੱਜਿਆ ਜਾਂਦਾ ਕਿਤੇ? ਭੰਤੇ ਨੇ ਤੋੜਵਾਂ ਜਵਾਬ ਦਿੱਤਾ, ਜੇ ਮਗਰੋਂ ਲੱਗ ਜੂ ਤਾਂ ਕੋਈ ਪਟਮੇਲੀ ਨਹੀਂ ਪੈਂਦੀ। ਜਗਸੀਰ ਚੁੱਪ ਕਰ ਗਿਆ। ਉਹਦੀ ਉਮਰ ਵਿੱਚ ਪਹਿਲੀ ਵਾਰ ਕੁਸ਼ਗਨੀ ਗੱਲ ਹੋਣ ਲੱਗੀ ਸੀ। ਅੱਜ ਤਾਈਂ ਧਰਮ ਸਿੰਘ ਤੇ ਉਹ ਜਦੋਂ ਵੀ ਪਾਣੀ ਲਾਉਣ ਆਉਂਦੇ ਤਾਂ ਜਗਸੀਰ ਕੇ ਕਿਆਰਿਆਂ ਨੂੰ ਪਹਿਲਾਂ ਲਾ ਕੇ ਫੇਰ ਦੂਜੇ ਪਾਸੇ ਵੱਢਦੇ ਸਨ। ਪਾਣੀ ਅੱਗੋਂ ਪਿੱਛੋਂ ਲੱਗਣ ਦਾ ਵੀ ਜਗਸੀਰ ਨੂੰ ਐਡਾ ਫਰਕ ਨਹੀਂ ਸੀ ਲੱਗਦਾ, ਪਰ ਭੰਤੇ ਦੇ ਦਿਨੋਂ ਦਿਨ ਰੁੱਖੇ ਹੁੰਦੇ ਵਤੀਰੇ ਕਰਕੇ ਉਹ ਜ਼ਰੂਰ ਦੁਖੀ ਸੀ। ਪਿਛਲੇ 2-3 ਵਰ੍ਹਿਆਂ ਤੋਂ ਭੰਤੇ ਦੇ ਰੰਗ ਢੰਗ ਹੋਰ ਹੀ ਹੁੰਦੇ ਜਾਂਦੇ ਸਨ। ਜਗਸੀਰ ਨੂੰ ਭਾਵੇਂ ਪਤਾ ਲੱਗ ਗਿਆ ਸੀ ਕਿ ਧਰਮ ਸਿੰਘ ਤੋਂ ਮਗਰੋਂ ਭੰਤੇ ਨਾਲ ਉਹਦੀ ਇੱਕ ਦਿਨ ਵੀ ਨਹੀਂ ਨਿਭਣੀ, ਪਰ ਹੁਣ ਭੰਤਾ ਜਿਹੜਾ ਕੌੜਾ ਮਿੱਠਾ ਉਹਨੂੰ ਬੋਲਦਾ ਰਹਿੰਦਾ ਸੀ, ਜਗਸੀਰ ਲਈ ਸਹਿਣਾ ਔਖਾ ਸੀ। ਜਿਵੇਂ ਆਦਰ ਭਾਵ ਨਾਲ ਉਹਨੇ ਧਰਮ ਸਿੰਘ ਨਾਲ ਦਿਨ ਕੱਟੇ ਸਨ, ਉਹ ਚਾਹੁੰਦਾ ਸੀ ਬਾਕੀ ਦੀ ਉਮਰ ਵੀ ਐਵੇਂ ਲੰਘ ਜਾਏ, ਪਰ ਇਹ ਗੱਲ ਉਹਨੂੰ ਪੁੱਗਦੀ ਨਹੀਂ ਸੀ ਜਾਪਦੀ। ਜਗਸੀਰ ਨੇ ਨਾਲ ਦੇ ਖੇਤ ਵਾਲਿਆਂ ਤੋਂ ਵਕਤ ਪੁੱਛ ਕੇ ਪਾਣੀ ਵੱਢ ਲਿਆ। ਭੰਤਾ ਪਾਣੀ ਵਢਾ ਕੇ ਟਾਹਲੀ ਹੇਠ ਜਾ ਬੈਠਾ। ਕੱਖ ਕਾਨ ਇਕੱਠਾ ਕਰਕੇ ਉਹਨੇ ਅੱਗ ਮਚਾ ਲਈ ਤੇ ਉੱਤੇ ਭੂਰਾ ਲੈ ਕੇ ਆਰਾਮ ਨਾਲ ਟਾਹਲੀ ਦੇ ਮੁੱਢ ਨਾਲ ਲੱਗ ਕੇ ਬਹਿ ਗਿਆ। ਜਗਸੀਰ ਨੂੰ ਇਕੱਲੇ ਨੂੰ ਨੱਕੇ ਵੀ ਮੋੜਨੇ ਪੈ ਰਹੇ ਸਨ ਤੇ ਖਾਲ ਉੱਤੇ ਗੇੜਾ ਵੀ ਮਾਰਨਾ ਪੈਂਦਾ ਸੀ। ਇੱਕ ਦੋ ਵਾਰੀ ਉਹਦੇ ਚਿੱਤ 'ਚ ਆਈ ਕਿ ਭੰਤੇ ਨੂੰ ਆਖੇ ਉਹ ਖਾਲ ਉੱਤੇ ਗੇੜਾ ਹੀ ਮਾਰ ਆਏ, ਪਰ ਹੋਰ ਬੋਲ ਵਿਗਾੜ ਹੋਣ ਦੇ ਡਰੋਂ ਉਹ ਚੁੱਪ ਕਰ ਰਿਹਾ।
ਇੰਜ ਕੱਲਿਆਂ ਮੁਕੱਲਿਆਂ ਪਾਣੀ ਲਾਉਂਦਿਆਂ ਜਗਸੀਰ ਨੂੰ ਉਹ ਦਿਨ ਯਾਦ ਆਏ ਜਦੋਂ ਉਹ ਤੇ ਧਰਮ ਸਿੰਘ ਹੱਸ ਖੇਡ ਕੇ ਪਾਣੀ ਲਾਉਂਦੇ ਹੁੰਦੇ ਸਨ। ਦੋ ਦੋ ਪਹਿਰਾਂ ਦੀ ਵਾਰੀ ਲਾ ਕੇ ਵੀ ਉਹਨਾਂ ਨੂੰ ਇੰਜ ਲੱਗਦਾ ਜਿਵੇਂ ਅਜੇ ਇੱਕ ਪਲ ਵੀ ਨਹੀਂ ਸੀ ਬੀਤਿਆ। ਉਹਨਾਂ ਕਦੇ ਥਕਾਵਟ ਨਹੀਂ ਸੀ ਮੰਨੀ। ਸਿਆਲ ਵਿੱਚ ਖੋਪੇ ਦੀਆਂ ਦੋ ਦੋ ਠੂਠੀਆਂ ਤੇ ਅੱਧ ਅੱਧ ਸੇਰ ਗੁੜ ਉਹ ਤੁਰੇ ਫਿਰਦੇ ਖਾ ਜਾਂਦੇ ਤੇ ਉੱਤੇ ਕਦੇ ਖੇਸੀ ਵੀ ਨਹੀਂ ਸੀ ਲਈ। ਪਰ ਇਹ ਤਾਂ ਸਭ ਹੋਈਆਂ ਬੀਤੀਆਂ ਗੱਲਾਂ ਸਨ, ਇਹਨਾਂ ਦਾ ਕੀ ਉਧੇੜਨਾ, ਜਗਸੀਰ ਨੇ ਸੋਚਿਆ ਤੇ ਕੱਕਰ ਵਰਗੇ ਪਾਣੀ ਵਿੱਚ ਸੁੰਨ ਹੁੰਦੀਆਂ ਜਾਂਦੀਆਂ ਲੱਤਾਂ ਨਾਲ ਉਹ ਪਾਣੀ ਲਾਉਂਦਾ ਫਿਰਿਆ। ਘੰਟੇ ਕੁ ਮਗਰੋਂ ਜਗਸੀਰ ਨੂੰ ਖਾਲ ਵਿੱਚ ਪਾਣੀ ਘਟਦਾ ਲੱਗਿਆ। ਉਸ ਬੜੀ ਨੀਵੀਂ ਜਿਹੀ ਆਵਾਜ਼ ਵਿੱਚ ਭੰਤੇ ਨੂੰ ਆਖਿਆ, "ਪਾਣੀ ਥੋੜ੍ਹਾ ਆਉਂਦਾ, ਮੈਂ ਕੱਸੀ ਤੇ ਗੇੜਾ ਮਾਰ ਆਵਾਂ, ਤੂੰ ਦੋ ਚਾਰ ਨੱਕੇ ਮੋੜ ਲਈਂ।" "ਕੱਸੀ 90 ਕੋਹ ਵਾਟ ਹੈ, ਅੱਧਾ ਕਿਆਰਾ ਰਮਦੇ ਰਮਦੇ ਮੁੜ ਆਏਂਗਾ," ਭੰਤੇ ਨੇ ਆਖਿਆ। "ਬਹੁਤਾ ਕਰਦਾ ਐਂ ਤਾਂ ਦੋ ਕਿਆਰਿਆਂ ਦੇ ਇਕੱਠੇ ਮੂੰਹੇ ਵੱਢ ਦੇ।" ਜਗਸੀਰ ਨੇ ਦੋ ਕਿਆਰਿਆਂ ਵਿੱਚ ਪਾਣੀ ਵੱਢ ਦਿੱਤਾ ਤੇ ਖਾਲ ਖਾਲ ਕੱਸੀ ਵੱਲ ਤੁਰ ਪਿਆ, ਪਰ ਭੰਤਾ ਫੇਰ ਵੀ ਟਾਹਲੀ ਹੇਠੋਂ ਨਾ ਉੱਠਿਆ। ਰਾਹ ਵਿੱਚ ਇੱਕ ਥਾਂ ਖਾਲ ਵਿੱਚ ਕਿੰਨਾ ਸਾਰਾ ਘਾਹ ਫੂਸ ਅੜਿਆ ਹੋਇਆ ਸੀ ਤੇ ਪਾਣੀ ਉਛਲ ਕੇ ਨਾਲ ਦੇ ਖੇਤ ਵਿੱਚ ਪਈ ਜਾਂਦਾ ਸੀ। ਜਗਸੀਰ ਨੇ ਇਕੱਠਾ ਹੋਇਆ ਨਿੱਕ ਸੁੱਕ ਸਲੰਗ ਨਾਲ ਬਾਹਰ ਕੱਢ ਦਿੱਤਾ, ਪਰ ਅਜੇ ਵੀ ਉਹਨੂੰ ਸ਼ੱਕ ਸੀ ਕਿ ਪਿੱਛੇ ਕੱਸੀ ਵਿੱਚ ਜ਼ਰੂਰ ਕਿਤੇ ਕੁਝ ਅੜਿਆ ਹੋਇਆ ਸੀ। ਇਸੇ ਕਰਕੇ ਉਹ ਧੁਰ ਸੂਏ ਤਾਈਂ ਤੁਰਿਆ ਗਿਆ। ਮੋਘੇ ਵਿੱਚ ਹੱਥ ਮਾਰ ਕੇ ਵੇਖਿਆ, ਕੁਝ ਵੀ ਨਹੀਂ ਸੀ। ਉਹ ਮੁੜ ਆਇਆ। ਖੇਤ ਭਾਵੇਂ ਸੂਏ ਤੋਂ ਬਹੁਤੀ ਦੂਰ ਨਹੀਂ ਸੀ, ਪਰ ਫੇਰ ਵੀ ਜਗਸੀਰ ਕਾਹਲੀ ਕਾਹਲੀ ਤੁਰਿਆ। ਉਹਨੂੰ ਡਰ ਸੀ ਕਿ ਭੰਤੇ ਨੇ ਉੱਠ ਕੇ ਪਾਣੀ ਦਾ ਪਤਾ ਨਹੀਂ ਲੈਣਾ ਤੇ ਉਹਦਾ ਡਰ ਸੱਚੀਂ ਉਹਦੇ ਮੂਹਰੇ ਆ ਗਿਆ। "ਓਏ ਕਮਜਾਤੇ, ਹੁਣ ਸਾਰੀ ਉਮਰ ਸਾਡਾ ਨੂਣ ਪਾਣੀ ਖਾ ਕੇ ਆਹ ਕਰਤੂਤਾਂ ਕਰਨ ਲੱਗਿਆ?" ਜਦੋਂ ਜਗਸੀਰ ਟਾਹਲੀ ਕੋਲ ਆਇਆ ਤਾਂ ਭੰਤੇ ਦੇ ਮੂੰਹੋਂ ਉਹਨੇ ਇਹ ਭੈੜੇ ਬੋਲ ਸੁਣੇ, ਜਿਹੜੇ ਸਾਰੀ ਉਮਰ ਵਿੱਚ ਕਦੇ ਉਹਦੇ ਕੰਨੀਂ ਨਹੀਂ ਸਨ ਪਏ। ਉਹ ਭੁਵੰਤਰ ਕੇ ਖੜ੍ਹ ਗਿਆ ਤੇ ਹੈਰਾਨੀ ਤੇ ਗੁੱਸੇ ਦੇ ਰਲੇ ਮਿਲੇ ਪ੍ਰਭਾਵ ਨਾਲ ਭੰਤੇ ਵੱਲ ਤੱਕਣ ਲੱਗ ਗਿਆ। "ਜਾਂਦਾ ਕੀ ਚੰਦ ਚੜ੍ਹਾ ਗਿਆ ਸੀ?" ਭੰਤਾ ਹਰਖਵੀਂ ਆਵਾਜ਼ ਵਿੱਚ ਫੇਰ ਬੋਲਿਆ। "ਆਪਦੇ ਜਾਣੇ ਤਾਂ ਬੜਾ ਚਲਾਕ ਬਣਿਆ ਫਿਰਦਾ ਐਂ, ਪਰ ਅਸੀਂ ਵੀ ਭੇਡਾਂ ਨਹੀਂ ਚਾਰੀਆਂ।" ਪਰ ਜਗਸੀਰ ਨੂੰ ਅਜੇ ਵੀ ਗੱਲ ਦੀ ਕੋਈ ਸਮਝ ਨਹੀਂ ਸੀ ਪਈ। ਆਪਣੇ ਸਵੈਮਾਨ ਉੱਤੇ ਏਡੀ ਕਰੜੀ ਸੱਟ ਉਹ ਐਤਕੀਂ ਸਹਾਰ ਨਾ ਸਕਿਆ ਤੇ ਨਰੋਈ ਆਵਾਜ਼ ਵਿੱਚ ਬੋਲਿਆ, "ਕੋਈ ਗੱਲ ਤਾਂ ਦੱਸ।" "ਗੱਲ ਮੈਥੋਂ ਪੁੱਛਦਾ?" ਉਸੇ ਤਾਅ ਨਾਲ ਭੰਤਾ ਬੋਲਿਆ। "ਵੱਢ ਕੇ ਆਪਦੇ ਕਿਆਰਿਆਂ ਬੰਨੀ ਹਮ ਕੱਸੀ ਤੇ ਗੇੜਾ ਮਾਰਨ ਚੱਲੇ ਆਂ।" ਦੰਦੀਆਂ ਚੜ੍ਹਾ ਕੇ ਭੰਤੇ ਨੇ ਆਪਦੇ ਕਿਆਰਿਆਂ ਸ਼ਬਦ ਇੰਜ ਚੱਬ ਕੇ ਆਖਿਆ ਕਿ ਜਗਸੀਰ ਦਾ ਸਰੀਰ ਗੁੱਸੇ ਨਾਲ ਕੰਬਣ ਲੱਗ ਪਿਆ, ਪਰ ਉਹਨੇ ਆਪਣਾ ਆਪ ਤੁਰੰਤ ਕਾਬੂ ਕਰ ਲਿਆ। "ਇਹੋ ਜਿਹਾ ਸ਼ੱਕ ਕਰਕੇ ਤੂੰ ਭੰਤਿਆ ਮੇਰੀ ਤੇ ਧਰਮ ਸਿਉਂ ਦੀ ਕੀਤੀ ਸਾਰੀ ਕਮਾਈ ਤੇ ਪਾਣੀ ਫੇਰਤਾ," ਬੜੀ ਪੀੜ ਨਾਲ ਜਗਸੀਰ ਨੇ ਕਿਹਾ ਤੇ ਚੁੱਪ ਕਰਕੇ ਅਗਾਂਹ ਤੁਰ ਗਿਆ। "ਮੈਂ ਭੁੱਲਿਆ ਤੈਨੂੰ, ਨਾਲੇ ਤੇਰੇ ਪਿਓ ਨੂੰ? ਸਾਡੇ ਭੋਲੇ ਭਾਲੇ ਬੁੜ੍ਹਿਆਂ ਦੀ ਖਾਲੀ ਪੱਟ-ਪੱਟ ਖਾਂਦੇ ਰਹੇ ਹੋ ਨਾ, ਐਂ ਚਲਾਕੀਆਂ ਕਰ ਕਰਕੇ। ਹੋਰ ਕਮਾਈ ਕਰਕੇ ਸਾਡੇ ਤਾਂ ਨਹੀਂ ਮਹਿਲ ਉਸਾਰਦੇ ਰਹੇ।" ਭੰਤਾ ਕਿੰਨਾ ਚਿਰ ਇੰਜ ਮੰਦਾ ਬੋਲਦਿਆਂ ਬੁੜ-ਬੁੜ ਕਰੀ ਗਿਆ। ਜਗਸੀਰ ਨੇ ਆਪਣੇ ਕਿਆਰਿਆਂ ਕੋਲ ਲੰਘਦਿਆਂ ਵੇਖਿਆ, ਪਾਣੀ ਉੱਧਰ ਟੁੱਟ ਗਿਆ ਸੀ। ਵੇਖ ਕੇ ਜਗਸੀਰ ਦਾ ਚਿੱਤ ਬੜਾ ਨਿਢਾਲ ਹੋ ਗਿਆ। ਲੱਤਾਂ ਵਿੱਚ ਖੜੋਣ ਜੋਗਾ ਵੀ ਬਲ ਨਾ ਰਿਹਾ ਤੇ ਉਹ ਖਾਲ ਵਿੱਚ ਕਹੀ ਤੇ ਸਲੰਗ ਰੱਖ ਕੇ ਕਹੀ ਦੇ ਦਸਤੇ ਦੇ ਸਿਰ ਉੱਤੇ ਮੱਥਾ ਧਰ ਕੇ ਬਹਿ ਗਿਆ। ਅੰਦਰੋਂ ਧੂੰਏਂ ਵਾਂਗ ਕੁਝ ਉੱਠ ਕੇ ਸਿਰ ਨੂੰ ਚੜ੍ਹਨ ਲੱਗ ਪਿਆ। ਉਹ ਤੋਂ ਬੈਠਾ ਵੀ ਨਹੀਂ ਸੀ ਜਾਂਦਾ। ਬਿੰਦ ਕੁ ਮਗਰੋਂ ਖਾਲ ਦੀ ਵੱਟ ਉੱਤੇ ਲੰਮਾ ਪੈ ਗਿਆ। ਪਿਆ ਪਿਆ ਉਹਨੇ ਖੀਸਾ ਟੋਹਿਆ, ਡੱਬੀ ਕੱਢੀ, ਉਸ ਵਿੱਚ ਦੋ ਹੀ ਮਾਵੇ ਸਨ। ਉਹਨੇ ਲੰਮੇ ਪਿਆਂ ਹੀ ਉਹਨਾਂ ਵਿੱਚੋਂ ਇੱਕ ਮੂੰਹ ਵਿੱਚ ਪਾ ਲਿਆ ਤੇ ਉਹਨੂੰ ਚਬਾਉਣ ਲੱਗ ਪਿਆ।
ਖਾਸੇ ਚਿਰ ਪਿੱਛੋਂ ਉਹਨੂੰ ਆਪਣੇ ਅੰਗਾਂ ਵਿੱਚ ਕੁਝ ਸੱਤ ਆਉਂਦਾ ਜਾਪਿਆ ਤੇ ਉਹ ਉੱਠ ਕੇ ਬਹਿ ਗਿਆ। ਟਾਹਲੀ ਹੇਠ ਮਚਾਈ ਅੱਗ ਸਾਹਮਣੇ ਭੂਰਾ ਲਈ ਬੈਠੇ ਭੰਤੇ ਦੀ ਸ਼ਕਲ ਉਹਨੂੰ ਰਾਖਸ਼ ਵਰਗੀ ਲੱਗੀ। ਕਹੀ ਤੇ ਸਲੰਗ ਚੁੱਕ ਕੇ ਉਹ ਉੱਠ ਖੜੋਤਾ, ਪਰ ਨਿਗਾਹ ਉਹਦੀ ਭੰਤੇ ਉੱਤੇ ਗੱਡੀ ਰਹੀ। ਅਗਾਂਹ ਜਾ ਕੇ ਖਾਲ ਵਿੱਚੋਂ ਦੋ ਚੂਲੀਆਂ ਪਾਣੀ ਦੀਆਂ ਪੀਤੀਆਂ ਤੇ ਜੁੱਤੀ ਲਾਹ ਕੇ ਅਗਲੇ ਕਿਆਰਿਆਂ ਵਿੱਚ ਪਾਣੀ ਵੱਢਣ ਲਈ ਖਾਲ ਵਿੱਚ ਜਾ ਵੜਿਆ। ਰਾਤ ਦਾ ਤੀਜਾ ਪਹਿਰ ਬੀਤ ਚੱਲਿਆ ਸੀ। ਪਿੰਡੋਂ ਕੁੱਕੜਾਂ ਦੀਆਂ ਬਾਂਗਾਂ ਸੁਣਨ ਲੱਗ ਪਈਆਂ ਸਨ। ਹਨੇਰੇ ਦੀਆਂ ਪਿਛਲੀਆਂ ਤਿੱਥਾਂ ਹੋਣ ਕਰਕੇ ਚੰਨ ਅੱਧੀ ਰਾਤ ਪਿੱਛੋਂ ਚੜ੍ਹਿਆ ਤੇ ਹੁਣ ਖਾਸਾ ਚਾਨਣ ਹੋ ਗਿਆ ਸੀ, ਪਰ ਇਸ ਚਾਨਣ ਵਿੱਚ ਵੀ ਜਗਸੀਰ ਨੂੰ ਵੱਟਾਂ ਨਹੀਂ ਸਨ ਦਿਸਦੀਆਂ। ਕਈ ਵਾਰ ਉਹਨੇ ਕਿਆਰਾ ਰਮੇ ਬਿਨਾਂ ਹੀ ਮੂਹੇ ਬੰਦ ਕਰ ਦਿੱਤੇ ਤੇ ਇੰਜ ਹੀ ਇੱਕ ਦੋ ਕਿਆਰਿਆਂ ਵਿੱਚੋਂ ਪਾਣੀ ਉਛਲ ਕੇ ਬਾਹਰ ਨਿਕਲ ਗਿਆ। ਉਹਦੀ ਜਿਵੇਂ ਸੁਰਤ ਹੀ ਬੌਂਦਲ ਗਈ ਸੀ। ਡੌਰ ਭੌਰ ਹੋਇਆ ਉਂਝ ਹੀ ਇੱਧਰ ਉੱਧਰ ਤੁਰਿਆ ਫਿਰਦਾ ਸੀ। ਵਾਰੀ ਮੁੱਕਣ ਤੋਂ ਅੱਧਾ ਕੁ ਘੰਟਾ ਪਹਿਲਾਂ ਭੰਤਾ ਕਹੀ ਫੜ ਕੇ ਆ ਗਿਆ ਤੇ ਸਣੇ ਜੁੱਤੀ ਸਾਰੇ ਖੇਤ ਦੇ ਉੱਤੋਂ ਦੀ ਇੱਕ ਗੇੜਾ ਮਾਰ ਕੇ ਮੁੜ ਟਾਹਲੀ ਹੇਠ ਜਾ ਬੈਠਾ। ਨਾ ਉਹਨੇ ਜਗਸੀਰ ਨੂੰ ਬੁਲਾਇਆ ਤੇ ਨਾ ਉਹਦੇ ਕੋਲ ਗਿਆ। ਜਗਸੀਰ ਨੇ ਲਗਭਗ ਸਾਰੀ ਕਣਕ ਰਮਾ ਲਈ ਸੀ, ਪਰ ਸਵੇਰ ਦੀ ਕੜਕਵੀਂ ਠੰਡ ਨਾਲ ਉਹਦੇ ਹੱਥ ਪੈਰ ਝੂਠੇ ਹੋਣ ਲੱਗ ਪਏ ਸਨ। ਪੈਰ ਉੱਕਾ ਹੀ ਸੁੰਨ ਹੋ ਗਏ ਸਨ, ਜਿਵੇਂ ਨਾਲ ਹੀ ਨਾ ਹੋਣ। ਅੱਖਾਂ ਵਿੱਚ ਰੜਕ ਪੈਣ ਲੱਗ ਪਈ ਸੀ। ਸਾਹ ਖਿੱਚਵਾਂ ਆਉਂਦਾ ਸੀ। ਜਦੋਂ ਅਖੀਰਲੇ ਕਿਆਰੇ ਵਿੱਚ ਉਹਨੇ ਪਾਣੀ ਵੱਢਿਆ ਤਾਂ ਉਹਦੇ ਹੱਥੋਂ ਕਹੀ ਥਿੜਕ ਕੇ ਉਹਦੇ ਪੈਰ ਦੇ ਅੰਗੂਠੇ ਤੇ ਜਾ ਵੱਜੀ, ਪਰ ਉਹਨੂੰ ਪਤਾ ਨਾ ਲੱਗਿਆ। ਨਾਲ ਦੇ ਖੇਤ ਵਾਲੇ ਪਾਣੀ ਵੱਢਣ ਨੂੰ ਤਿਆਰ ਖੜੋਤੇ ਸਨ। ਭੰਤਾ ਉਹਨਾਂ ਨਾਲ ਵਕਤ ਦਾ ਝਗੜਾ ਕਰਨ ਲੱਗ ਪਿਆ ਸੀ। ਜਗਸੀਰ ਨਿਢਾਲ ਹੋ ਕੇ ਖੇਤ ਦੀ ਬਾਹਰਲੀ ਵੱਟ ਉੱਤੇ ਜਾ ਬੈਠਾ ਤੇ ਕਹੀ ਦੇ ਦਸਤੇ ਦਾ ਆਸਰਾ ਲੈ ਕੇ ਉਹਨੇ ਅੱਖਾਂ ਮੀਚ ਲਈਆਂ। ਉਹਦੇ ਸਿਰ ਨੂੰ ਇਉਂ ਘੁੱਕੀ ਚੜ੍ਹਨ ਲੱਗ ਪਈ ਜਿਵੇਂ ਨੀਂਦ ਆਉਂਦੀ ਹੋਵੇ ਤੇ ਉਹਦੇ ਸਾਰੇ ਅੰਗ ਨਿੱਸਲ ਹੋਣ ਲੱਗ ਪਏ। ਕੁਝ ਚਿਰ ਪਿੱਛੋਂ ਤ੍ਰਭਕ ਕੇ ਉੱਠਿਆ ਤਾਂ ਅਗਲੇ ਖੇਤ ਵਾਲੇ ਹੋਕਰਾ ਮਾਰ ਰਹੇ ਸਨ। ਪਾਣੀ ਉਹਨਾਂ ਵੱਢ ਲਿਆ ਲੱਗਦਾ ਸੀ। ਜਗਸੀਰ ਦਾ ਆਖਰੀ ਕਿਆਰੇ ਵਿੱਚ ਛੱਡਿਆ ਪਾਣੀ ਜਿਸ ਵੱਟ ਉੱਤੇ ਉਹ ਬੈਠਾ ਸੀ, ਉੱਥੋਂ ਤਾਈਂ ਆ ਗਿਆ ਸੀ। ਜਗਸੀਰ ਕਹੀ ਦਾ ਸਹਾਰਾ ਲੈ ਕੇ ਉੱਠਿਆ ਤੇ ਜਦੋਂ ਉਹਨੇ ਟਾਹਲੀ ਵੱਲ ਨਿਗਾਹ ਮਾਰੀ, ਉੱਥੇ ਭੰਤਾ ਨਹੀਂ ਸੀ। ਅੱਗ ਅਜੇ ਵੀ ਮਾੜੀ ਮਾੜੀ ਧੁਖੀ ਜਾਂਦੀ ਸੀ। ਉਹ ਟਾਹਲੀ ਵੱਲ ਤੁਰ ਪਿਆ। ਲੱਤਾਂ ਉਹਦੀਆਂ ਜਵਾਬ ਦੇਈ ਜਾਂਦੀਆਂ ਸਨ। ਉਹਨਾਂ ਨੂੰ ਧਰੀਕਦਾ ਉਹ ਟਾਹਲੀ ਕੋਲ ਪਹੁੰਚਿਆ ਤੇ ਟਾਹਲੀ ਦੇ ਮੁੱਢ ਨਾਲ ਢੋਅ ਲਾ ਲਈ। ਖੇਸ ਦੀ ਬੁੱਕਲ ਉਸ ਚੰਗੀ ਤਰ੍ਹਾਂ ਘੁੱਟ ਕੇ ਮਾਰ ਲਈ ਤੇ ਪੈਰਾਂ ਵੱਲੋਂ ਚੜ੍ਹਦਾ ਨਿੱਘ ਉਹਦੇ ਸਾਰੇ ਅੰਗਾਂ ਨੂੰ ਮਹਿਸੂਸ ਹੋਣ ਲੱਗ ਪਿਆ। ਇੱਕ ਵਾਰੀ ਉਹਨੇ ਟਾਹਲੀ ਦੇ ਸੰਘਣੇ ਪੱਤਿਆਂ ਵਿੱਚੋਂ ਨਿੱਖਰਿਆ ਚੰਨ ਵੇਖਿਆ ਤੇ ਫੇਰ ਉਹਦੀਆਂ ਅੱਖਾਂ ਮਿਚ ਗਈਆਂ। ਪੈਰ ਖਿੱਚ ਕੇ ਉਹਨੇ ਗੋਡੇ ਹਿੱਕ ਨਾਲ ਲਾ ਲਏ ਤੇ ਆਪਣੇ ਪਿਓ ਦੀ ਮੜ੍ਹੀ ਉੱਤੇ ਸਿਰ ਰੱਖ ਕੇ ਗੁੱਛਾ ਮੁੱਛਾ ਹੋ ਕੇ ਪੈ ਗਿਆ। ਫੇਰ ਜਦੋਂ ਉਹਨੂੰ ਸੁਰਤ ਆਈ ਤਾਂ ਖਾਸਾ ਦਿਨ ਚੜ੍ਹ ਗਿਆ ਸੀ। ਉਹਦੇ ਸਾਰੇ ਜੋੜਾਂ ਵਿੱਚ ਚੀਸਾਂ ਪੈ ਰਹੀਆਂ ਸਨ। ਪਿੰਡਾ ਤਪੀ ਜਾਂਦਾ ਸੀ। ਖੀਸੇ ਵਿੱਚ ਹੱਥ ਪਾ ਕੇ ਉਸ ਡੱਬੀ ਕੱਢੀ ਤੇ ਰਹਿੰਦਾ ਇੱਕ ਮਾਵਾ ਵੀ ਮੂੰਹ ਵਿੱਚ ਪਾ ਲਿਆ। ਜਦੋਂ ਔਲ ਕੇ ਉੱਠਿਆ ਤਾਂ ਉਹਦੀਆਂ ਲੱਤਾਂ ਕੰਬ ਰਹੀਆਂ ਸਨ। ਖਾਲ ਤੋਂ ਪਾਣੀ ਦੀ ਚੂਲੀ ਨਾਲ ਦੂਜਾ ਮਾਵਾ ਲੰਘਾ ਕੇ ਉਹ ਪਿੰਡ ਨੂੰ ਤੁਰ ਪਿਆ। ਰਾਹ ਵਿੱਚ ਕਈ ਵਾਰੀ ਟਾਹਲੀ ਹੇਠ ਅੱਗ ਦੇ ਸਾਹਮਣੇ ਭੂਰਾ ਲਈ ਬੈਠੇ ਭੰਤੇ ਦੀ ਸ਼ਕਲ ਸਾਹਮਣੇ ਆਈ ਤੇ ਉਹਦੇ ਭਖਦੇ ਪਿੰਡੇ ਵਿੱਚੋਂ ਅੱਗ ਵਾਂਗ ਸੇਕ ਮਾਰਨ ਲੱਗ ਪਿਆ ਤੇ ਘਰ ਅੱਪੜਨ ਸਾਰ ਉਹਨੂੰ ਕੜਾਕੇ ਦਾ ਤਾਪ ਚੜ੍ਹ ਗਿਆ ਤੇ ਇਸ ਦੇ ਨਾਲ ਹੀ ਖਤਮ ਹੁੰਦਾ ਹੈ ਭਾਗ ਚੌਥਾ। ਉਮੀਦ ਹੈ ਤੁਹਾਨੂੰ ਨਾਵਲ ਪਸੰਦ ਆ ਰਿਹਾ ਹੋਊਗਾ। ਤੁਹਾਨੂੰ ਨਾਵਲ ਕਿਵੇਂ ਲੱਗ ਰਿਹਾ, ਕਮੈਂਟ ਕਰਕੇ ਜਰੂਰ ਦੱਸ ਦਿਆ ਕਰੋ ਔਰ ਜਿਹੜੇ ਦੋਸਤ ਚੈਨਲ ਤੇ ਨਵੇਂ ਆ, ਉਹ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲੈਣ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।